ਸਾਰਿਆਂ ਨੂੰ ਆਪਾਂ ਆ ਗਏ ਕੋਠੇ ਤੇ। ਆ ਦੇਖੋ ਜੀ, ਕੱਲ੍ਹ ਆਪਾਂ ਨੇ ਕੀਤਾ ਸੀ ਸ਼ਰਾਧ। ਇਹ ਸ਼ਰਾਧ ਦਾ ਜਿਹੜਾ ਰੋਟੀ ਸਾਰਾ ਕੁਝ ਬਣਿਆ ਸੀਗਾ, ਮੈਂ ਤਾਂ ਹੱਥੇ ਵੰਡਾਇਆ ਸੀ ਤੇ ਮੰਮੀ ਨੇ ਕੋਠੇ ਤੇ ਚੜ੍ਹ ਕੇ ਆ ਕੇ ਭਾਈ ਪਾਇਆ ਸੀ। ਦੇਖੋ, ਸੁਣਦੀ ਵੀ ਨਾ ਹੋਵੇ, ਹੁਣ ਬਹਿ ਜੂ ਕਲੇਸ਼ ਪਾ ਕੇ। ਤੇ ਇਹ ਬਣਾਇਆ ਸੀ ਮੰਮੀ ਨੇ, ਜਾਣੀ ਕਿ ਸ਼ਰਾਧ ਪਾਇਆ ਸੀ ਮੰਮੀ ਨੇ। ਤੇ ਮੇਰੀ ਮੰਮੀ ਮੇਰੀ ਦਾਦੀ ਨਾਲ ਲੜਦੀ ਬਹੁਤ ਹੁੰਦੀ ਸੀ, ਇਸ ਕਰਕੇ ਸਾਡੇ ਬੜੇ ਵਡੇਰੇ ਆਏ ਨਹੀਂ ਖਾਣਾ। ਕਹਿੰਦੇ ਜਦ ਤੂੰ ਜਿਉਂਦੇ ਜਿਉਂਦਿਆਂ ਨਾਲ ਸਾਡੇ ਨਾਲ ਲੜਦੀ ਸੀ ਤਾਂ ਫਿਰ ਅਸੀਂ ਹੁਣ ਵੀ ਤੇਰੇ ਘਰ ਦੀ ਰੋਟੀ ਕਿਉਂ ਖਾਣੀ ਆ? ਇਹ ਗੱਲ ਤੋਂ ਸਿੱਖਿਆ ਮਿਲਦੀ ਆ ਭਾਈ, ਜਿਉਂਦੇ ਜਿਉਂਦਿਆਂ ਨੂੰ ਰੋਟੀ ਪਾਣੀ ਪੁੱਛ ਲਿਆ ਕਰੋ। ਮਰਿਆਂ ਤੋਂ ਬਾਅਦ ਤੁਸੀਂ ਪਕਵਾਨ ਬਣਾਉਂਦੇ ਹੋ ਨਾ ਜਿਹੜੇ, ਆਹ ਦੇਖੋ ਤੁਸੀਂ, ਦਿਖਦੇ ਨੇ ਤੁਹਾਨੂੰ ਸਾਰਾ ਕੁਛ। ਇਹ ਐਵੇਂ ਕੌਲਿਆਂ 'ਚ ਪਿਆ ਰਹਿ ਜਾਣਾ। ਸੁਣਦੀ ਵੀ ਨਾ ਹੋਵੇ ਕਿਤੇ, ਹੁਣ ਬਹਿ ਜੂਗੀ ਕਲੇਸ਼ ਪਾ ਕੇ, ਫਿਰ ਸਾਨੂੰ ਦੇ ਦਿੰਦੀ ਆ ਕਿਤਾਬ ਮੈਡਲ ਫਿਰ। ਕੰਜਰੋ ਫੰਜਰੋ।